ਕਬੀਰ ਜਿਨਹੁ ਕਿਛੂ ਜਾਣਿਆ ਨਹੀਂ ਤਿਨ ਸੁਖ ਨੀਂਦ ਬਿਹਾਏ, ਹਮ ਜੂ ਬੂਝਾ ਬੂਝਣਾ ਪੂਰੀ ਪਰੀ ਬੁਲਾਏ।
ਕਬੀਰ ਕਹਿੰਦਾ ਜਿਹਨ ਕੁਝ ਜਾਣਿਆ ਨਹੀਂ,
ਤਿਨ ਸੁਖ ਨੀਂਦ ਬਿਹਾਏ।
ਜਿਨ੍ਹਾਂ ਨੇ ਆਹ ਗੱਲ ਨਹੀਂ ਨਾ ਜਾਣੀ, ਜਿੱਥੇ ਹਰ ਹੁੰਦਾ ਤੇ ਪੈ ਨਹੀਂ, ਉਹ ਆਰਾਮ ਨਾਲ ਸੌਂਦੇ ਨੇ, ਕ੍ਰਿਸ਼ਨ ਦੀ ਪੂਜਾ ਕਰੀ ਜਾਂਦੇ ਨੇ, ਮੂਰਤੀ ਪੂਜਾ ਹੀ ਕਰੀ ਜਾਂਦੇ ਨੇ, ਆਪਣਾ ਆਨੰਦ ਹੈ। ਸੁੱਖ ਸੰਸਾਰੀ ਸੁੱਖ ਹੈ, ਸੁੱਖ ਨੀਂਦ, ਸੁੱਖ ਦੀ ਨੀਂਦ ਸੌਂਦੇ ਕਹਿੰਦੇ ਅਸੀਂ, ਸੁੱਖ ਨੀਂਦ ਵਿਹਾਏ, ਸੁੱਖ ਚਾਰ ਨੀਂਦ ਚ ਦੋ ਚੀਜ਼ਾਂ ਚ ਬੀਤ ਰਹੀ ਹੈ। ਸੁੱਤੇ ਪਏ ਨੂੰ ਸੁੱਖ ਮੰਨਦੇ ਨੇ, ਸੁੱਤੇ ਪਏ ਵਾਲੇ ਸੁੱਖ ਨੂੰ ਸੁੱਖ ਮੰਨਦੇ ਨੇ। ਸੁੱਖ ਨੀਂਦ ਵਿਹਾਏ,
ਬਿਹਾਏ। ਹਮ ਜੂ ਬੂਝਾ ਬੂਝਣਾ
ਸੁੱਖ ਨੀਂਦ ਨੂੰ ਸੁੱਖ ਮੰਨ ਕੇ ਉਹਨਾਂ ਦੀ ਜ਼ਿੰਦਗੀ ਨਿਕਲ ਰਹੀ ਹੈ। ਕਹਿੰਦਾ ਵੀ ਬੜੀ ਨੀਂਦ ਆਈ ਅੱਜ, ਬੜੇ ਸੁੱਖ ਦੀ ਨੀਂਦ ਸੁੱਤੇ, ਆਹੀ ਸੁੱਖ ਹੈ ਉਹਨਾਂ ਕੋਲ, ਹੋਰ ਨਹੀਂ ਸੁੱਖ। ਜਾਗਦਿਆਂ ਵਾਲਾ ਸੁੱਖ ਨਹੀਂ ਹੈ, ਸੁੱਤਿਆਂ ਵਾਲਾ ਸੁੱਖ ਹੈ ਉਹਨਾਂ ਕੋਲ। ਸੰਸਾਰੀ ਸੁੱਖ ਸੁੱਤਿਆਂ ਵਾਲਾ ਸੁੱਖ ਹੈ, ਜਾਗਦੇ ਵਾਲਾ ਸੁੱਖ ਹੀ ਨਹੀਂ ਇੱਥੇ। ਤੈਨੂੰ ਸੁੱਖ
ਨੀਂਦ ਬਿਹਾਏ।
ਨੀਂਦ ਵਿਹਾਏ।
ਨੀਂਦ ਵਾਲਾ ਸੁੱਖ ਸੁੱਖ ਹੈ ਉਹਨਾਂ ਕੋਲ, ਜਾਗਦੇ ਵਾਲਾ ਸੁੱਖ ਨਹੀਂ ਹੈ, ਨਿਕਲ ਜਾਣੀ ਹੈ। ਕਬੀਰ ਕੋ ਜਾਗਦੇ ਵਾਲਾ ਸੁੱਖ ਹੈ,
ਹਮ ਜੂ ਬੂਝਾ ਬੂਝਣਾ,
ਉਹ ਸਹਿਜ ਸੁੱਖ ਹੈ। ਸਹਿਜ ਸੁੱਖ ਜਾਗਦਿਆਂ ਵਾਲਾ ਹੁੰਦਾ, ਆ ਜਿਹੜਾ ਨੀਂਦ ਵਾਲਾ ਸੁੱਖ ਹੁੰਦਾ ਸੁੱਤਿਆਂ ਦਾ ਹੁੰਦਾ। ਹਮੇ ਜੋ ਬੁੱਝਿਆ ਬੁੱਝਣਾ, ਮੈਨੂੰ ਆਈ ਸਮਝ ਵੀ ਜਿਹੜਾ ਜਾਗਦਿਆਂ ਵਾਲਾ ਸੁੱਖ ਹੈ ਉਹ ਹੋਰ ਚੀਜ਼ ਹੈ, ਇਹ ਹੋਰ ਚੀਜ਼ ਹੈ, ਤਾਂ ਸੁੱਖ ਸੁੱਖ ਹੈ ਨਹੀਂ।
ਹਮ ਜੂ ਬੂਝਾ ਬੂਝਣਾ ਪੂਰੀ ਪਰੀ ਬੁਲਾਏ।
ਮੈਨੂੰ ਜਿਹੜੇ ਬੁਝਾਰਤ ਦਾ ਪਤਾ ਲੱਗਿਆ ਵੀ ਇਹ ਤਾਂ ਸੁੱਖ ਹੀ ਨਹੀਂ ਹੈ, ਪੂਰੀ ਪਰੀ ਬੁਲਾਏ, ਉਹ ਮੇਰੇ ਨਾਲ ਬੁਲਾਏ ਪੈ ਗਈ, ਮੈਂ ਲੋਕਾਂ ਨੂੰ ਜਗਾਵਾਂ ਕਿ ਮੈਂ ਸੁੱਤਿਆਂ ਨੂੰ, ਇਹ ਤਾਂ ਸਾਰੇ ਸੁੱਤੇ ਪਏ ਨੇ ਸੁੱਖ 'ਚ, ਸੁੱਖ ਦੀ ਨੀਂਦ ਸੁੱਤੇ ਨੇ, ਇਹਨਾਂ ਨੂੰ ਜਗਾਵਾਂ ਕਿਵੇਂ ਹੁਣ ਸਾਰਿਆਂ ਨੂੰ। ਮੇਰੇ ਗੱਲ ਇਹ ਮੈਨੂੰ ਬੁਲਾ ਰਿਹਾ, ਪੂਰੀ ਬੁਲਾਇਆ, ਪੂਰੀ ਬੁੱਧ ਬੁਲਾ ਰਹੀ ਹੈ ਮੈਨੂੰ। ਜਿਹੜੀ ਸਰਜਣਹਾਰ ਦੀ ਬੁੱਧ ਹੈ ਨਾ ਪੂਰੀ, ਉਹ ਪੂਰੀ ਬੁਲਾ ਰਹੀ ਹੈ। ਬੁਲਾ ਗਲ ਪੈ ਗਈ ਮੇਰੇ ਵੀ ਬੋਲ ਇਹਨਾਂ ਨੂੰ ਜਗਾ ਦੇ ਹੁਣ ਤੂੰ।
ਸਾਰੀ ਸਿਰਜਣਹਾਰ ਦੀ
ਪਰੀ ਬੁਲਾਏ।
ਪੂਰੀ ਪਰੀ, ਪੂਰੀ ਸਾਰੀ ਸਰਜਣਹਾਰ ਦੀ
ਬੁਲਾਏ।
ਸਿਰਜਣਹਾਰ ਦੀ ਹੈ।
ਉਹ ਪੂਰੀ ਬੁੱਧ ਮੈਨੂੰ ਕਹਿ ਰਹੀ ਹੈ ਇਹਨਾਂ ਨੂੰ ਜਗਾ ਹੁਣ।
ਉਹ ਬੁਲਾ ਰਹੀ ਹੈ।
ਉਹ ਬੁਲਾ ਰਹੀ ਹੈ, ਬੁਲਾ, ਉਹ ਬੁਲਾਉਣ ਵਾਲੇ ਨੂੰ ਬੁਲਾ ਕਹਿੰਦੇ ਨੇ।
ਵਾਹ,
ਮੇਰੇ ਉਹ ਗਲ ਪੈ ਗਈ ਵੀ ਇਹਨਾਂ ਨੂੰ ਜਗਾ
ਪੂਰੀ ਪੂਰੀ ਪਰੀ ਬੁਲਾਏ।
ਪੂਰੀ ਬੁੱਧ। ਹਾਂ ਹਾਂ।